ਹੇ ਨਿਮਾਣਿਆਂ ਦੇ ਮਾਣ ਤੇ ਨਿਤਾਣਿਆਂ ਦੇ ਤਾਣ।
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 ਤੇਰੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ, ਤੇਰੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਤੇ ਅਰਜ਼ਾਂ ਲਾਈਏ ਦਾਤਿਆ।
ਪਾਵੋ ਅਸਾਂ ਤੇ ਸਵੱਲੀ ਨਿਗਾਹ ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ।
ਕਿ ਜੱਸ ਤੇਰਾ ਗਾਈਏ ਦਾਤਿਆ।
ਓ ਕਰੋ ਕਿਰਪਾ ਤੇ ਸਾਡੀ ਝੋਲੀ ਪਾ ਦਿਓ, ਦਾਤ ਹੈ ਜੋ ਮਿੱਠੇ ਸੁਰਾਂ ਦੀ ਹੋ, ਦਾਤ ਹੈ ਜੋ ਮਿੱਠੇ ਸੁਰਾਂ ਦੀ।
ਸੁਰ ਤਾਲ ਤੇ ਖਿਆਲ ਉੱਚੇ ਸੁਰਾਂ 'ਚ,
ਮਹਿਮਾ ਗਾਈਏ ਪੂਰੇ ਗੁਰਾਂ ਦੀ ਹੋ।
ਤੇ ਮਹਿਮਾ ਗਾਈਏ ਪੂਰੇ ਗੁਰਾਂ ਦੀ।
ਦੇਵੋ ਆਗਿਆ ਕਰਨ ਲੱਗੇ ਬੰਦਨਾਂ, ਦੇਵੋ ਆਗਿਆ, ਦੇਵੋ ਆਗਿਆ ਕਰਨ ਲੱਗੇ ਬੰਦਨਾਂ ਤੇ ਸੀਸ ਨੂੰ ਝੁਕਾਈਏ ਦਾਤਿਆ।
ਪਾਓ ਅਸਾਂ ਤੇ ਸਵੱਲੀ ਨਿਗਾਹ ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ।
ਕਿ ਜੱਸ ਤੇਰਾ ਗਾਈਏ ਦਾਤਿਆ।
ਤੇਰੇ ਹੁਕਮ ਦੇ ਵਿੱਚ ਸੱਚੇ ਪਾਤਸ਼ਾਹ ਚੱਲਦਾ ਹੈ ਬ੍ਰਹਿਮੰਡ ਜੀ ਹੋ, ਚੱਲਦਾ ਹੈ ਬ੍ਰਹਿਮੰਡ ਜੀ।
ਐਸੀ ਕਲਾ ਵਰਤਾਓ ਏ ਦੀਵਾਨ ਜੋ,
ਬਣ ਜਾਵੇ ਸੱਚਖੰਡ ਜੀ ਹੋ।
ਤੇ ਬਣ ਜਾਵੇ ਸੱਚਖੰਡ ਜੀ।
ਓ ਸੱਚਖੰਡ ਵਿੱਚ ਵਸੇ ਨਿਰੰਕਾਰ, ਤੂੰ ਦਰਸ਼ ਤੇਰਾ ਪਾਈਏ ਦਾਤਿਆ।
ਪਾਓ ਅਸਾਂ ਤੇ ਸਵੱਲੀ ਨਿਗਾਹ ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ।
ਪਾਓ ਅਸਾਂ ਤੇ ਸਵੱਲੀ ਨਿਗਾਹ ਆਪਣੀ,
ਕਿ ਜੱਸ ਤੇਰਾ ਗਾਈਏ ਦਾਤਿਆ।
ਸਾਨੂੰ ਸੁਰ ਤੇ ਗਿਆਨ ਦੇਵੋ ਪਾਤਸ਼ਾਹ, ਜਿਵੇਂ ਤੂੰ ਬੁਲਾਵੇਂ ਬੋਲੀਏ, ਜਿਵੇਂ ਤੂੰ ਬੁਲਾਵੇਂ ਬੋਲੀਏ।
ਐਸੇ ਸ਼ਬਦ ਕਹਾਵੋ ਰੱਬੀ ਗਿਆਨ ਦੇ,
ਅੱਜ ਕੋਈ ਰਮਜ ਖੋਲੀਏ।
ਤੇ ਅੱਜ ਕੋਈ ਰਮਜ਼ ਖੋਲੀਏ।
ਸਾਡਾ ਜਨਮ ਮਨੁੱਖਾ ਹੋ ਜੇ ਸਫਲਾ, ਸਾਡਾ ਜਨਮ ਮਨੁੱਖਾ ਹੋ ਜੇ ਸਫਲਾ ਤੇ ਸ਼ੁਕਰ ਮਨਾਈਏ ਦਾਤਿਆ।
ਪਾਓ ਅਸਾਂ ਤੇ
ਸਵੱਲੀ ਨਿਗਾਹ ਆਪਣੀ,
ਕਿ ਜੱਸ ਤੇਰਾ ਗਾਈਏ ਦਾਤਿਆ।
ਪਾਵੋ ਅਸਾਂ ਤੇ ਸਵੱਲੀ ਨਿਗਾਹ ਆਪਣੀ,
ਕਿ ਜੱਸ ਤੇਰਾ ਗਾਈਏ ਦਾਤਿਆ।
ਓ ਤੇਰੇ ਭਾਣੇ ਵਿੱਚ ਭਲਾ ਹੋਵੇ ਸਭ ਦਾ, ਸੁਖੀ ਵਸੇ ਸਰਬੱਤ ਜੀ ਹੋ, ਸੁਖੀ ਵਸੇ ਸਰਬੱਤ ਜੀ।
ਮਨ ਨੀਵਾਂ ਰਹੇ ਬਚੇ ਹੰਕਾਰ ਤੋਂ,
ਉੱਚੀ ਸੁੱਚੀ ਦੇਵੋ ਮੱਤ ਜੀ ਹੋ।
ਤੇ ਉੱਚੀ ਸੁੱਚੀ ਦੇਵੋ ਮੱਤ ਜੀ।
ਰਹੀਏ ਸਦਾ ਹੀ ਦਾਤਾਰ ਤੇਰੇ ਬਣ ਕੇ, ਰਹੀਏ ਸਦਾ ਹੀ, ਰਹੀਏ ਸਦਾ ਹੀ ਦਾਤਾਰ ਤੇਰੇ ਬਣ ਕੇ ਤੇ ਤੇਰੇ ਅਖਵਾਈਏ ਦਾਤਿਆ।
ਪਾਓ ਅਸਾਂ ਤੇ ਸਵੱਲੀ ਨਿਗਾਹ ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ।
ਪਾਵੋ ਅਸਾਂ ਤੇ ਸਵੱਲੀ ਨਿਗਾਹ ਆਪਣੀ,
ਕਿ ਜੱਸ ਤੇਰਾ ਗਾਈਏ ਦਾਤਿਆ।
ਓਏ ਸ਼ੌਂਕੀ ਸਿੰਘ ਅਤੇ ਸੱਜਣ ਵੜੈਚ ਦੀ, ਹੱਥ ਜੋੜ ਅਰਜ਼ੋਈਏ, ਹੱਥ ਜੋੜ ਅਰਜ਼ੋਈਏ।
ਇੱਕੋ ਤੇਰਾ ਹੀ ਸਹਾਰਾ ਸੱਚੇ ਪਾਤਸ਼ਾਹ,
ਹੋਰ ਆਸਰਾ ਨਾ ਕੋਈ ਏ।
ਤੇ ਹੋਰ ਆਸਰਾ ਨਾ ਕੋਈ ਏ।
ਹਰ ਸਾਹ ਨਾ ਭਮੱਦੀ ਆਖੇ ਵਾਹਿਗੁਰੂ, ਹਰ ਸਾਹ ਨਾ, ਹਰ ਸਾਹ ਨਾ ਭਮੱਦੀ ਆਖੇ ਵਾਹਿਗੁਰੂ, ਤੇ ਤੈਨੂੰ ਨਾ ਭੁਲਾਈਏ ਦਾਤਿਆ।
ਪਾਓ ਅਸਾਂ ਤੇ ਸਵੱਲੀ ਨਿਗਾਹ
ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ। ਪਾਵੋ ਅਸਾਂ ਤੇ ਸਵੱਲੀ ਨਿਗਾਹ ਆਪਣੀ, ਕਿ ਜੱਸ ਤੇਰਾ ਗਾਈਏ ਦਾਤਿਆ।
ਵਾਹਿਗੁਰੂ ਜੀ।
ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਪਰਪੱਕ ਜਾਤੇ, ਧਰਮ ਧਸਕ ਜਾਤੇ, ਬਰਨ ਗਰਕ ਜਾਤੇ ਸਾਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਕੋਟ ਬ੍ਰਹਮੰਡਾਂ ਦੇ ਮਾਲਕ ਵਾਲੀਏ ਕੁੱਲ।